ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ, ਮੂਲ ਛੋੜ ਡਾਲੀ ਲੱਗੇ ਕਿਆ ਪਾਵੇ ਸਾਈ। ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ, ਮੂਲ ਛੋੜ ਡਾਲੀ ਲੱਗੇ ਕਿਆ ਪਾਵੇ ਸਾਈ। ਬਿਨ ਨਾਵੇਂ ਕਿਉ ਛੁੱਟੀਐ ਜੇ ਜਾਣੇ ਕੋਈ, ਗੁਰਮੁਖ ਹੋਏ ਤਾਂ ਛੁੱਟੀਏ ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ ਪੂਰੀ ਮਤ ਪਾਈ, ਆਦਿ ਜੁਗਾਦਿ ਨਿਰੰਜਨ ਜਨ ਹਰ ਸਰਨਾਈ। ਸਾਹਿਬ ਮੇਰਾ ਏਕ ਹੈ ਅਵਰ ਨਹੀਂ ਭਾਈ, ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ। ਗੁਰ ਬਿਨ ਕਿਨੇ ਨ ਪਾਇਓ ਕੇਤੀ ਕਹੇ ਕਹਾਏ, ਆਪ ਦਿਖਾਵੇ ਵਾਟੜੀ ਸੱਚੀ ਭਗਤ ਦ੍ਰਿੜਾਏ। ਮਨਮੁਖ ਜੇ ਸਮਝਾਈਏ ਭੀ ਉੱਜੜ ਜਾਏ, ਬਿਨ ਹਰ ਨਾਮ ਨਾ ਛੁੱਟਸੀ ਮਰ ਨਰਕ ਸਮਾਏ। ਜਨਮ ਮਰੇ ਭਰਮਾਈਏ, ਜਨਮ ਮਰੇ ਭਰਮਾਈਏ ਹਰ ਨਾਮ ਨਾ ਲੇਵੇ, ਤਾਂ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੇ। ਜੇਹੀ ਸੇਵਾ ਕਰਾਈਏ ਕਰਨੀ ਭੀ ਸਾਈ, ਆਪ ਕਰੇ ਕਿਸ ਆਖੀਏ ਵੇਖੇ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਛੁੱਟੀਏ ਦਰਗਾਹ ਪਤ ਪਾਏ। ਨਾਨਕ ਸਿਰ ਦੇ ਛੁੱਟੀਏ ਦਰਗਾਹ ਪਤ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 420 ਤੇ ਸੁਭਾਇਮਾਨ ਦੂਸਰਾ ਸ਼ਬਦ ਆਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਹਨ। ਜੋ ਸਤਿਗੁਰੂ ਮਨੁੱਖਤਾ ਨੂੰ ਸੋਝੀ ਬਖਸ਼ਦੇ ਨੇ, ਗਿਆਨ ਦੇ ਦਾਤੇ, ਜੋ ਸ਼ਹੀਦੀ ਪੁਰਬ ਲੰਘ ਕੇ ਗਿਆ 30 ਤਰੀਕ ਦਾ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਖਾਤਰ ਸ਼ਹੀਦੀ ਦਿੱਤੀ ਹੈ। ਕਿਉਂਕਿ ਪੰਡਤ ਮਲਾਣੇ, ਸਰਬਰੀਏ, ਜਿੰਨੇ ਵੀ ਜਾਣੀ ਕਿ ਗੁਰੂ ਗਿਆਨ ਦੇ ਵਿਰੁੱਧ ਸਨ, ਉਹ ਸਾਰੇ ਅਕਬਰ ਬਾਦਸ਼ਾਹ ਨੂੰ ਜਾ ਕੇ ਸ਼ਿਕਾਇਤਾਂ ਕਰਦੇ ਸੀ। ਚਲੋ ਅਕਬਰ ਸਿਆਣਾ ਸੀ, ਉਹਨੇ ਬਾਣੀ ਸੁਣੀ ਤੇ ਸੁਣ ਕੇ ਇਹਨਾਂ ਨੂੰ ਜਿਹੜੇ ਵਿਰੋਧ ਕਰਦੇ ਸੀ ਇਹਨਾਂ ਨੂੰ ਧੱਕੇ ਮਾਰ ਕੇ ਫਿਰ ਬਾਹਰ ਕਢਾਇਆ ਸੀ ਉੱਥੋਂ। ਫਿਰ ਅਕਬਰ ਬਾਦਸ਼ਾਹ ਚੜ੍ਹਾਈ ਕਰ ਗਿਆ ਤੇ ਜਹਾਂਗੀਰ ਆ ਗਿਆ। ਜਹਾਂਗੀਰ ਕੰਨਾਂ ਦਾ ਕੱਚਾ ਸੀ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਤੇ ਗੁਰਬਾਣੀ ਦੇ ਉਹ ਵੀ ਖਿਲਾਫ ਹੋ ਗਿਆ। ਫਿਰ ਗੁਰਬਾਣੀ ਦੇ ਵਿੱਚ ਵਾਧ ਘਾਟ ਕਰਨ ਨੂੰ ਕਿਹਾ। ਮਹਾਰਾਜ ਕਹਿੰਦੇ ਵੀ ਇਹਦੇ ਵਿੱਚ ਤਾਂ ਇੱਕ ਕੰਨਾ ਬਿੰਦੀ ਦਾ ਵੀ ਫਰਕ ਨਹੀਂ ਪਾਇਆ ਜਾ ਸਕਦਾ ਤੇ ਇਹਦੀ ਖਾਤਰ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਫਿਰ ਗੁਰੂ ਸਾਹਿਬ ਨੂੰ ਬਹੁਤ ਸਾਰੇ ਤਸੀਹੇ ਦੇ ਕੇ ਪਹਿਲਾਂ ਤਾਂ ਦੇਗ ਵਿੱਚ ਉਬਾਲਿਆ ਗਿਆ। ਦੇਖੋ ਤੁਸੀਂ, ਆਪਾਂ ਬੀਬੀਆਂ ਪ੍ਰਸ਼ਾਦੇ ਪਾਣੀ ਬਣਾਉਂਦੀਆਂ ਨੇ ਰਸੋਈ ਦੇ ਵਿੱਚ ਤੇ ਕਈ ਵਾਰੀ ਕੋਈ ਲਾਸ ਲੱਗ ਜਾਂਦੀ ਆ ਜਾਂ ਕੋਈ ਤਵੇ ਨੂੰ ਹੱਥ ਲੱਗ ਜਾਂਦਾ ਤੇ ਕਾਫੀ ਉਹਦੀ ਤਕਲੀਫ ਹੁੰਦੀ ਹੈ। ਸੋ ਸਤਿਗੁਰਾਂ ਨੇ ਗੁਰਬਾਣੀ ਨੂੰ ਮੁੱਖ ਰੱਖਦਿਆਂ ਇਹ ਕਬੂਲ ਕਰ ਲਿਆ ਵੀ ਜੋ ਤੂੰ ਕਰਨਾ ਕਰ ਲੈ। ਜਹਾਂਗੀਰ ਨੂੰ ਭੜਕਾਇਆ ਚੰਦੂ ਨੇ, ਫਿਰ ਚੰਦੂ ਦਾ ਵੀ ਥੋੜ੍ਹਾ ਜਿਹਾ ਵਿੱਚ ਵਿਰੋਧ ਕਰਦਾ ਸੀ, ਚੰਦੂ ਵੀ ਕਾਫੀ ਕਰਦਾ ਸੀ, ਕਰਾਇਆ ਜੋ ਕੁਛ ਚੰਦੂ ਨੇ ਜਹਾਂਗੀਰ ਦੇ ਕਹਿਣ ਤੇ। ਸਰਬਰੀਏ ਹੋ ਗਏ, ਹੋਰ ਪੰਡਤ ਮਲਾਣੇ ਜਿੰਨੇ ਵੀ ਜਾਣੀ ਵਿਰੋਧੀ ਸੀ ਗੁਰਬਾਣੀ ਦੇ, ਸਾਰੇ ਗੁਰੂ ਸਾਹਿਬ ਨੂੰ ਸ਼ਹੀਦ ਕਰਾਉਣ ਵਿੱਚ ਪੂਰਾ ਪੂਰਾ ਹੱਥ ਆ, ਸੇਖ ਪੱਤੇ ਦਾ ਪੂਰਾ ਹੱਥ ਆ, ਜਿੱਥੇ ਲੋਕੀ ਖੀਰਾਂ ਚੱਕ ਚੱਕ ਜਾਂਦੇ ਨੇ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮਨੁੱਖਤਾ ਨੂੰ ਦੇਖੋ ਵੀ ਸੱਚ ਨਾਲ ਜੋੜਿਆ। ਤੇ ਇਹਦੇ ਵਿੱਚ ਦੇਖੋ ਤੁਸੀਂ, ਹੁਣ ਆਪਾਂ ਗੁਰਬਾਣੀ ਪੜ੍ਹੀ ਆ, ਸ਼ਬਦ ਪੜ੍ਹਿਆ ਤੇ ਹੁਣ ਆਪਾਂ ਵਿਚਾਰ ਕਰਦੇ ਹਾਂ। ਮਹਾਰਾਜ ਕਹਿੰਦੇ ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ। ਵੀ ਜਿਨ੍ਹਾਂ ਬੰਦਿਆਂ ਨੇ ਹੋਰ ਭਟਕਣਾ ਵਿੱਚ ਪੈ ਕੇ ਸਹੀ ਜੀਵਨ ਰਾਹ ਖੁੰਝ ਕੇ ਪਰਮਾਤਮਾ ਦਾ ਨਾਮ ਭੁਲਾ ਦਿੱਤਾ, ਇਹਦੇ ਵਿੱਚ ਦੱਸੋ ਕੀ ਮਾੜਾ? ਗੁਰੂ ਸਾਹਿਬ ਨੇ ਮਨੁੱਖਤਾ ਨੂੰ ਸਿੱਧੇ ਰਸਤੇ ਤੋਰਿਆ। ਲੁਕਾਈ ਸੱਚ ਨਾਲ ਜੁੜਦੀ ਸੀ ਤੇ ਇਹਨਾਂ ਨੂੰ ਰੜਕ ਪੈਂਦੀ ਸੀ, ਵਿਰੋਧੀਆਂ ਨੂੰ। ਮਹਾਰਾਜ ਕਹਿੰਦੇ, ਮੂਲ ਛੋੜ ਡਾਲੀ ਲੱਗੇ ਕਿਆ ਪਾਵੇ ਛਾਈ। ਉਹ ਸੰਸਾਰ ਰੁੱਖ ਦੇ ਮੂਲ ਪ੍ਰਭੂ ਨੂੰ ਛੱਡ ਕੇ ਸੰਸਾਰ ਰੁੱਖ ਦੀਆਂ ਡਾਲੀਆਂ ਮਾਇਆ ਦੇ ਪਸਾਰੇ ਵਿੱਚ ਲੱਗ ਪਏ ਤੇ ਉਹਨਾਂ ਨੂੰ ਆਤਮਿਕ ਜੀਵਨ ਵਿੱਚੋਂ ਕੁਝ ਵੀ ਨਹੀਂ ਮਿਲਿਆ। ਬਿਨ ਨਾਵੇਂ ਕਿਉ ਛੁੱਟੀਏ ਜੇ ਜਾਣੇ ਕੋਈ। ਮਹਾਰਾਜ ਕਹਿੰਦੇ, ਜੇ ਕੋਈ ਮਨੁੱਖ ਸਮਝ ਲਏ ਕਿ ਪ੍ਰਮਾਤਮਾ ਦੇ ਨਾਮ ਵਿੱਚ ਜੁੜਨ ਤੋਂ ਬਿਨਾਂ ਮਾਇਆ ਦੇ ਮੋਹ ਤੋਂ ਬਚ ਨਹੀਂ ਸਕੀਦਾ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਗੁਰਮੁਖ ਹੋਏ ਤਾਂ ਛੁੱਟੀਏ ਮਨਮੁਖ ਪਤ ਖੋਈ। ਰਹਾਉ ਵਾਲੇ ਬੰਦ 'ਚ ਮਹਾਰਾਜ ਨੇ ਦੱਸਤਾ ਵੀ ਤਾਂ ਉਹ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਮਾਇਆ ਦੇ ਮੋਹ ਤੋਂ ਖਲਾਸੀ ਕਰ ਲੈਂਦੇ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਮੋਹ ਵਿੱਚ ਫਸ ਕੇ ਆਪਣੀ ਇੱਜ਼ਤ ਪ੍ਰਮਾਤਮਾ ਦੀਆਂ ਨਜ਼ਰਾਂ ਵਿੱਚ ਗਵਾ ਲੈਂਦਾ ਹੈ। ਪਰਮਾਤਮਾ ਦੀ ਗੱਲ ਕਰੀਏ ਨਾ, ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰੀਏ, ਤੇ ਇਸੇ ਗੁਰਬਾਣੀ ਦੇ ਇਜਬ ਦੇ ਵਿੱਚ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਤਸੀਹੇ ਦੇ ਕੇ। ਇਹ ਗੁਰਬਾਣੀ ਦੇ ਜਹਾਜ਼ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੰਪਾਦਨਾ ਕਰਨ ਵਾਲੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਇਹ ਵਿਰੋਧੀਆਂ ਨੇ, ਜ਼ਾਲਮਾਂ ਨੇ ਦੇਗ ਵਿੱਚ ਉਬਾਲ ਕੇ, ਤੱਤੀ ਰੇਤ ਸਰੀਰ ਤੇ ਪਾ ਕੇ, ਤਵੀਆਂ ਤੇ ਬਿਠਾ ਕੇ, ਪਾਣੀ ਵਿੱਚ ਡੋਬ ਕੇ ਸ਼ਹੀਦ ਕੀਤਾ ਗਿਆ। ਇਹਨਾਂ ਨੇ ਨਾਮ ਵਿਸਾਰਿਆ ਸੀ। ਮਹਾਰਾਜ ਕਹਿੰਦੇ, ਹੁਣ ਜਿਨ੍ਹਾਂ ਨੇ ਨਾਮ ਵਿਸਾਰਿਆ ਭਾਈ, ਉਹ ਜਿਨੀ ਏਕੋ ਸੇਵਿਆ ਪੂਰੀ ਪਤ ਪਾਈ। ਪਹਿਲਾਂ ਵਾਲੇ 'ਚ ਦੱਸਤਾ ਮਹਾਰਾਜ ਨੇ, ਗੁਰਮੁਖ ਹੋਏ ਤਾਂ ਛੁੱਟੀਏ, ਮਨਮੁਖ ਪਤ ਖੋਈ। ਵੀ ਮਨਮੁਖ ਨੇ ਜਿਹੜੇ, ਉਹਨਾਂ ਨੇ ਆਪਣੀ ਇੱਜ਼ਤ ਗਵਾਈ ਹੈ। ਹੁਣ ਲਾਹਨਤਾਂ ਪੈਂਦੀਆਂ ਉਹਨਾਂ ਨੂੰ, ਲਾਹਨਤਾਂ। ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ ਵਾਲਿਆਂ ਨੂੰ ਵੀ ਤੇ ਅਗਾਂਹ ਅੱਗੇ ਦਸ਼ਮੇਸ਼ ਪਿਤਾ ਵੇਲੇ ਜਿੰਨੇ ਵੀ ਜ਼ਾਲਮ, ਜਰਵਾਣੇ, ਵਿਰੋਧੀ, ਸਜ਼ਾਵਾਂ ਦੇਣ ਵਾਲੇ ਸਿੱਖਾਂ ਨੂੰ, ਮੀਰ ਮੰਨੂ ਦੀ ਜੇਲ੍ਹ 'ਚ ਦੇਖੋ ਕੀ ਕੁਛ ਹੋਇਆ। ਮਾਂ ਤੋਂ ਬੱਚਾ ਖੋਹ ਲੈਂਦੇ ਸੀ। ਜਿਹੜੀ ਬੀਬੀ ਸਵਾਲ ਕਰਦੀ ਸੀ ਨਾ ਮੀਰ ਮੰਨੂ ਦੇ ਨਾਲ, ਵੀ ਮੀਰ ਮੰਨੂ ਕਹਿੰਦਾ ਸੀ ਵੀ ਸਿੱਖੀ ਛੱਡ ਦਿਓ। ਸਿਧਾਂਤ ਇੱਕੋ ਹੀ ਆ।
ਸਿੱਖ ਸਿਧਾਂਤ ਇੱਕੋ ਹੀ ਆ ਸਿਰੇ ਤੱਕ। ਮਹਾਰਾਜ ਨੂੰ ਵੀ ਜਦੋਂ ਮੀਰ ਮੰਨੂ ਕਹਿੰਦਾ ਨਾ ਬੀਬੀਆਂ ਨੂੰ ਵੀ ਸਿੱਖੀ ਛੱਡੋ, ਤੁਹਾਨੂੰ ਹੂਰਾਂ ਬਣਾਇਆ ਜਾਊ, ਤੁਹਾਨੂੰ ਬੇਗਮਾਂ ਬਣਾਇਆ ਜਾਊ, ਤੁਹਾਨੂੰ ਮਹਿਲ ਮਾੜੀਆਂ ਦਿੱਤੀਆਂ ਜਾਣਗੀਆਂ। ਤੇ ਉਹ ਸਵਾਲ ਜਵਾਬ ਜਿਹੜੀਆਂ ਕਰਦੀਆਂ ਸੀ ਬੀਬੀਆਂ, ਤੇ ਬੱਚਾ ਲੱਤਾਂ ਪਕੜੀ ਖੜ੍ਹਾ ਸੀ ਮਾਂ ਦੀਆਂ, ਤੇ ਗੱਲਾਂ ਕਰਦੇ ਕਰਦੇ ਨੇ ਇਸ਼ਾਰਾ ਕੀਤਾ ਤੇ ਮੀਰ ਮੰਨੂ ਦੇ ਚਾਕਰਾਂ ਨੇ, ਚਮਚਿਆਂ ਨੇ ਕਹਿ ਲਓ, ਬੱਚੇ ਨੂੰ ਫੜਿਆ, ਲੱਤੋਂ ਫੜ ਕੇ ਪਟਾਕ ਦੇਣੇ ਮਾਰਿਆ ਜ਼ਮੀਨ ਤੇ। ਬੱਚੇ ਦਾ ਸਿਰ ਫੁੱਟਿਆ ਤੇ ਬੱਚਾ ਸ਼ਹੀਦੀਆਂ ਪਾ ਗਿਆ। ਫੇਰ ਪੁੱਛਦਾ, ਕਿਉਂ ਹੁਣ ਕਿੰਨਾ ਕੁ ਸਿੱਖੀ ਨਾਲ ਪਿਆਰ ਆ? ਉਹ ਕਹਿੰਦੀਆਂ, ਚੜ੍ਹਦੀ ਕਲਾ 'ਚ ਆਂ, ਤੂੰ ਕਰ ਲੈ ਜਿੰਨਾ ਕੁਛ ਕਰਨਾ। ਬੀਬੀਆਂ ਦਾ ਇੱਕ ਨਾਅਰਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਹ ਆ ਸਿੱਖੀ ਸਿਧਾਂਤ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੀ ਖਾਤਰ, ਸੱਚ ਦੀ ਖਾਤਰ, ਗੁਰੂ ਗ੍ਰੰਥ ਸਾਹਿਬ ਦੀ ਖਾਤਰ ਸ਼ਹੀਦੀਆਂ ਦੇ ਕੇ ਇਹ ਰਾਹ ਪੱਕਾ ਕਰਤਾ ਵੀ ਸੱਚ ਨਾਲੋਂ ਨਹੀਂ ਨਾਤਾ ਤੋੜਿਆ ਜਾ ਸਕਦਾ, ਸ਼ਹੀਦੀਆਂ ਦੇਣੀਆਂ ਮਨਜ਼ੂਰ ਹੈ। ਉਹ ਫਿਰ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਜਿਹੋ ਜਿਹਾ ਸੁਣਿਆ ਸੀ ਫਿਰ ਉਹੋ ਜਿਹਾ ਹੀ ਦੇਖਿਆ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਉਹ ਪ੍ਰਭੂ ਪ੍ਰਮਾਤਮਾ ਵਰਗਾ ਹੀ ਗੁਰੂ ਦਾ ਸਿੱਖ ਤੇ ਇਸ ਗੁਰੂ ਦੇ ਪਿਆਰੇ ਗਾਂਹ ਸਿੱਖ ਜਿਹੜੇ ਸ਼ਹੀਦੀਆਂ ਦੇਣ ਵਾਲੇ, ਬੱਚੇ, ਬੁੱਢੇ, ਬਜ਼ੁਰਗ, ਨੌਜਵਾਨ, ਬੀਬੀਆਂ ਤੇ ਜਵਾਨ। ਇਹ ਆ ਸਿੱਖੀ ਸਿਧਾਂਤ ਭਾਈ। ਸੱਚ ਨਾਲੋਂ ਨਹੀਂ ਸਿੱਖ ਟੁੱਟਦਾ, ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ। ਮਹਾਰਾਜ ਕਹਿੰਦੇ, ਗੁਰਮੁਖ ਹੋਏ ਤਾਂ ਸੁੱਟੀਐ ਮਨਮੁਖ ਪਤ ਖੋਈ। ਰਹਾਉ। ਤਾਂ ਉਹ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਮਾਇਆ ਦੇ ਮੋਹ ਤੋਂ ਖਲਾਸੀ ਕਰ ਲੈਂਦਾ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਮੋਹ ਵਿੱਚ ਫਸ ਕੇ ਆਪਣੀ ਇੱਜ਼ਤ ਪ੍ਰਮਾਤਮਾ ਦੀਆਂ ਨਜ਼ਰਾਂ ਵਿੱਚ ਗਵਾ ਲੈਂਦਾ ਹੈ। ਜਿਨੀ ਏਕੋ ਸੇਵਿਆ ਪੂਰੀ ਮਤ ਭਾਈ। ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਇੱਕ ਪ੍ਰਮਾਤਮਾ ਦਾ ਸਿਮਰਨ ਕੀਤਾ, ਉਹਨਾਂ ਦੀ ਅਕਲ ਮਾਇਆ ਦੇ ਮੋਹ ਵਿੱਚ ਉਕਾਈ ਨਹੀਂ ਖਾਂਦੀ, ਫਸਦੀ ਨਹੀਂ, ਐਂ ਕਹਿ ਲਓ। ਆਦਿ ਜੁਗਾਦਿ ਨਿਰੰਜਨ ਜਨ ਹਰਿ ਸਰਨਾਈ।
ਪ੍ਰਭੂ ਦੇ ਉਹ ਸੇਵਕ ਉਸ ਪ੍ਰਭੂ ਦੀ ਹੀ ਸ਼ਰਨ ਵਿੱਚ ਟਿਕੇ ਰਹਿੰਦੇ ਹਨ, ਜੋ ਸਾਰੇ ਜਗਤ ਦਾ ਮੂਲ ਹੈ, ਜੋ ਯੁੱਗਾਂ ਦੇ ਵੀ ਸ਼ੁਰੂ ਤੋਂ ਹੈ ਅਤੇ ਜਿਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ। ਸਾਹਿਬ ਮੇਰਾ ਏਕ ਹੈ, ਅਵਰ ਨਾਹੀ ਭਾਈ। ਹੇ ਭਾਈ, ਸਾਡਾ ਮਾਲਕ ਪ੍ਰਭੂ ਬੇਮਿਸਾਲ ਹੈ, ਉਸ ਵਰਗਾ ਹੋਰ ਕੋਈ ਨਹੀਂ ਹੈ। ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ। ਜੇ ਉਸ ਸਦਾ ਥਿਰ ਪ੍ਰਭੂ ਦੇ ਆਸਰੇ ਪਰਨੇ ਟਿਕੇ ਰਹੀਏ ਤਾਂ ਉਸ ਦੀ ਮਿਹਰ ਨਾਲ ਆਤਮਿਕ ਆਨੰਦ ਮਿਲਦਾ ਹੈ। ਤੇ ਬਿਨ ਗੁਰ ਕਿਨੇ ਨ ਪਾਇਓ, ਕੇਤੀ ਕਹੇ ਕਹਾਈ। ਮਹਾਰਾਜ ਨੇ ਦੱਸਿਆ ਵੀ ਬਥੇਰੀ ਲੁਕਾਈ ਹੋਰ ਹੋਰ ਰਸਤੇ ਦੱਸਦੀ ਹੈ, ਪਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜਿੰਨੇ ਮਰਜ਼ੀ ਰਸਤੇ ਅਪਣਾ ਲਾ ਭਾਈ, ਹੱਠ ਕਰ ਲਾ, ਪੁੱਠਾ ਲਟਕ ਜਾ, ਮੌਨ ਧਾਰ ਲਾ, ਕੇਸ ਬੰਨ੍ਹ ਕੇ ਝੂਟਦਾ ਰਹਿ, ਜਲ ਧਾਰੇ ਕਰ ਲਾ, ਧੂਣੀਆਂ ਤਾਪ ਲਾ, ਜੋ ਮਰਜ਼ੀ ਕਰਦਾ ਫਿਰ। ਮਹਾਰਾਜ ਕਹਿੰਦੇ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਆਪ ਦਿਖਾਵੇ ਵਾਟੜੀ, ਆਪ ਦਿਖਾਵੇ ਵਾਟੜੀ, ਸੱਚੀ ਭਗਤ ਦਰ ਅੜਾਏ। ਗੁਰੂ ਦੀ ਸ਼ਰਨ ਪਿਆਂ ਪ੍ਰਮਾਤਮਾ ਆਪਣੇ ਮਿਲਾਪ ਦਾ ਸਹੀ ਰਸਤਾ ਆਪ ਹੀ ਵਿਖਾ ਦਿੰਦਾ ਹੈ। ਜੀਵ ਦੇ ਹਿਰਦੇ ਵਿੱਚ ਸਦਾ ਥਿਰ ਰਹਿਣ ਵਾਲੀ ਭਗਤੀ ਪੱਕੀ ਕਰ ਦਿੰਦਾ ਹੈ। ਤੇ ਮਨਮੁਖ ਮਨਮੁਖ ਜੇ ਸਮਝਾਈਏ, ਭੀ ਉੱਜੜ ਜਾਏ। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਨੂੰ ਜੇ ਸਹੀ ਰਸਤਾ ਸਮਝਾਉਣ ਦੀ ਕੋਸ਼ਿਸ਼ ਵੀ ਕਰੀਏ ਤਾਂ ਵੀ ਉਹ ਕੁਰਾਹੇ ਹੀ ਜਾਂਦਾ ਹੈ। ਬਿਨ ਹਰ ਨਾਮ ਨਾ ਛੁਟਸੀ, ਬਿਨ ਹਰ ਨਾਮ ਨਾ ਛੂਟਸੀ, ਮਰ ਨਰਕ ਸਮਾਏ। ਮਹਾਰਾਜ ਕਹਿੰਦੇ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਇਸ ਕੁਰਾਹੇ ਤੋਂ, ਇਸ ਕੁਰਾਹ ਤੋਂ ਬਚ ਨਹੀਂ ਸਕਦਾ। ਕੁਰਾਹੇ ਪਿਆ ਹੋਇਆ ਉਹ ਆਤਮਿਕ ਮੌਤ ਸਹੇੜ ਲੈਂਦਾ ਹੈ, ਮਾਨੋ ਨਰਕਾਂ ਵਿੱਚ ਪਿਆ ਰਹਿੰਦਾ ਹੈ। ਜਨਮ ਮਰੇ ਭਰਮਾਈਏ, ਹਰ ਨਾਮ ਨਾ ਲੇਵੇ।
ਤਾ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ। ਜਿਹੜਾ ਮਨੁੱਖ ਹਰੀ ਦਾ ਨਾਮ ਨਹੀਂ ਸਿਮਰਦਾ, ਉਹ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ, ਇਸੇ ਗੇੜ ਵਿੱਚ ਪਿਆ ਰਹਿੰਦਾ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪਰਮਾਤਮਾ ਦੇ ਨਾਮ ਦੀ ਕਦਰ ਨਹੀਂ ਪੈ ਸਕਦੀ। ਜੇਹੀ ਸੇਵਾ ਕਰਾਈਏ ਕਰਨੀ ਭੀ ਸਾਈ। ਪਰ ਜੀਵ ਦੇ ਕੀ ਵੱਸ, ਪਰਮਾਤਮਾ ਨੇ ਜਿਹੋ ਜਿਹੀ ਕਾਰੇ ਸੇਵ ਨੂੰ, ਜਿਹੋ ਜਿਹੀ ਕਾਰੇ ਜੀਵ ਨੂੰ ਲਾਉਣਾ ਹੈ, ਜੀਵ ਨੇ ਉਸੇ ਕਾਰੇ ਲੱਗਣਾ ਹੈ। ਆਪ ਕਰੇ ਕਿਸ ਆਖੀਏ ਵੇਖੇ ਵਡਿਆਈ। ਮਹਾਰਾਜ ਕਹਿੰਦੇ, ਪ੍ਰਮਾਤਮਾ ਆਪ ਹੀ ਸ੍ਰਿਸ਼ਟੀ ਰਚ ਕੇ ਆਪ ਹੀ ਇਸ ਦੀ ਸੰਭਾਲ ਕਰਦਾ ਹੈ। ਇਹ ਉਸ ਦੀ ਆਪਣੀ ਹੀ ਬਜ਼ੁਰਗੀ ਹੈ। ਉਸ ਤੋਂ ਬਿਨਾਂ ਕਿਸੇ ਹੋਰ ਅੱਗੇ ਪੁਕਾਰ ਨਹੀਂ ਕੀਤੀ ਜਾ ਸਕਦੀ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਸੁੱਟੀਏ ਦਰਗਾਹ ਪਤ ਪਾਏ। ਗੁਰੂ ਦੀ ਦੱਸੀ ਸੇਵਾ ਵੀ ਉਹੀ ਮਨੁੱਖ ਕਰਦਾ ਹੈ ਜਿਸ ਪਾਸੋਂ ਪਰਮਾਤਮਾ ਆਪ ਹੀ ਕਰਾਂਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਹੇ ਨਾਨਕ, ਜਿਹੜਾ ਮਨੁੱਖ ਆਪਣਾ ਸਿਰ ਗੁਰੂ ਦੇ ਹਵਾਲੇ ਕਰਦਾ ਹੈ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਮਾਣ ਪ੍ਰਾਪਤ ਕਰਦਾ ਹੈ। ਨਾਨਕ ਸਿਰ ਦੇ ਸੁੱਟੀਏ ਦਰਗਾਹ ਪਤ ਪਾਏ। ਇਦੋਂ ਅਗਲਾ ਸ਼ਬਦ ਆ ਜੀ, ਮਹਾਰਾਜ ਕਹਿੰਦੇ ਆਸਾ ਮਹੱਲਾ ਪਹਿਲਾ। ਇਹ ਪਾਵਨ ਪਵਿੱਤਰ ਅੰਗ 421 ਤੇ ਆ ਜੀ, ਸੁਭਾਏਮਾਨ ਸ਼ਬਦ। ਰੂੜੋ ਠਾਕਰ ਮਾਹਰੋ ਰੂੜੀ ਗੁਰਬਾਣੀ। ਹੇ ਠਾਕਰ, ਤੂੰ ਸੁੰਦਰ ਹੈ, ਤੂੰ ਸਿਆਣਾ ਹੈ, ਗੁਰੂ ਦੀ ਸੁੰਦਰ ਬਾਣੀ ਦੀ ਰਾਹੀਂ ਤੇਰੀ ਪ੍ਰਾਪਤੀ ਹੋ ਸਕਦੀ ਹੈ। ਵੱਡੇ ਭਾਗ ਸਤਿਗੁਰ ਮਿਲੇ ਪਾਈਏ ਪਦ ਨਿਰਬਾਣੀ। ਵੱਡੀ ਕਿਸਮਤ ਨਾਲ ਗੁਰੂ ਮਿਲਦਾ ਹੈ ਤੇ ਗੁਰੂ ਦੇ ਮਿਲਣ ਦੇ ਨਾਲ ਵਾਸਨਾ ਰਹਿਤ ਆਤਮਿਕ ਅਵਸਥਾ ਮਿਲਦੀ ਹੈ। ਮੈਂ ਓਲਗੀਆ ਓਲਗੀ ਹਮ ਸੋਰੂ ਥਾਰੇ। ਮੈਂ ਓਲਗੀਆ ਓਲਗੀ ਹਮ ਸੋਰੂ ਥਾਰੇ। ਹੇ ਪ੍ਰਭੂ, ਮੈਂ ਤੇਰੇ ਦਾਸਾਂ ਦਾ ਦਾਸ ਹਾਂ, ਮੈਂ ਤੇਰਾ ਛੋਟਾ ਜਿਹਾ ਸੇਵਕ ਹਾਂ। ਜਿਉ ਤੂੰ ਰਾਖੇ ਤਿਉ ਰਹਾਂ, ਮੁਖ ਨਾਮ ਹਮਾਰੇ। ਰਹਾਉ। ਮਿਹਰ ਕਰ, ਮੈਂ ਉਸੇ ਤਰ੍ਹਾਂ ਜੀਵਾਂ ਜਿਵੇਂ ਤੇਰੀ ਰਜ਼ਾ ਹੋਵੇ। ਮੇਰੇ ਮੂੰਹ ਵਿੱਚ ਆਪਣਾ ਨਾਮ ਦੇ ਮਹਾਰਾਜ। ਦਰਸ਼ਨ ਕੀ ਪਿਆਸਾ ਘਣੀ, ਭਾਣੇ ਮਨ ਭਾਈਏ। ਦਰਸ਼ਨ ਕੀ ਪਿਆਸਾ ਘਣੀ, ਭਾਣੇ ਮਨ ਭਾਈਏ। ਪ੍ਰਭੂ ਦੀ ਰਜ਼ਾ ਵਿੱਚ ਜੀਵ ਦੇ ਅੰਦਰ ਉਸ ਦੇ ਦਰਸ਼ਨ ਦੀ ਤੀਬਰ ਤਾਂਘ ਪੈਦਾ ਹੁੰਦੀ ਹੈ। ਉਸ ਦੀ ਰਜ਼ਾ ਅਨੁਸਾਰ ਹੀ ਉਹ ਜੀਵ ਦੇ ਮਨ ਵਿੱਚ ਪਿਆਰਾ ਲੱਗਣ ਲੱਗ ਪੈਂਦਾ ਹੈ। ਮੇਰੇ ਠਾਕੁਰ ਹਾਥ ਵਡਿਆਈਆਂ, ਭਾਣੇ ਪਤ ਪਾਈਏ। ਪਿਆਰੇ ਠਾਕੁਰ ਦੇ ਹੱਥ ਵਿੱਚ ਹੀ ਸਾਰੀਆਂ ਵਡਿਆਈਆਂ ਹਨ। ਉਸ ਦੀ ਰਜ਼ਾ ਅਨੁਸਾਰ ਹੀ ਜੀਵ ਨੂੰ ਉਸ ਦੇ ਦਰ ਤੇ ਇੱਜ਼ਤ ਮਿਲਦੀ ਹੈ। ਸਾਚੋ ਦੂਰ ਨ ਜਾਣੀਏ, ਅੰਤਰ ਹੈ ਸੋਈ। ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਕਿਤੇ ਦੂਰ ਬੈਠਾ ਨਹੀਂ ਸਮਝਣਾ ਚਾਹੀਦਾ। ਹਰੇਕ ਜੀਵ ਦੇ ਅੰਦਰ ਉਹ ਆਪ ਹੀ ਵਸ ਰਿਹਾ ਹੈ। ਜਹ ਦੇਖਾਂ ਤਹ ਰਬ ਰਹੇ, ਕਿਨ ਕੀਮਤ ਹੋਈ। ਮੈਂ ਜਿੱਧਰ ਤੱਕਦਾ ਹਾਂ, ਉੱਧਰ ਹੀ ਪ੍ਰਭੂ ਭਰਪੂਰ ਹੈ, ਪਰ ਕਿਸੇ ਜੀਵ ਪਾਸੋਂ ਉਸ ਦਾ ਮੁੱਲ ਨਹੀਂ ਪੈ ਸਕਦਾ। ਆਪ ਕਰੇ ਆਪੇ ਹਰੇ, ਵੇਖੇ ਵਡਿਆਈ। ਪਰਮਾਤਮਾ ਆਪ ਹੀ ਉਸਾਰਦਾ ਹੈ, ਆਪ ਹੀ ਢਾਂਦਾ ਹੈ। ਆਪਣੀ ਇਹ ਤਾਕਤ ਉਹ ਆਪ ਹੀ ਵੇਖ ਰਿਹਾ ਹੈ। ਗੁਰਮੁਖ ਹੋਏ ਨਿਹਾਲੀਏ, ਇਉ ਕੀਮਤ ਪਾਈ। ਗੁਰੂ ਦੇ ਸਨਮੁਖ ਹੋ ਕੇ ਉਸ ਦਾ ਦਰਸ਼ਨ ਕਰ ਸਕੀਦਾ ਹੈ ਤੇ ਇਸ ਤਰ੍ਹਾਂ ਉਸ ਦਾ ਮੁੱਲ ਪੈ ਸਕਦਾ ਹੈ ਕਿ ਉਹ ਹਰ ਥਾਂ ਮੌਜੂਦ ਹੈ। ਜੀਵਦਿਆਂ ਲਾਹਾ ਮਿਲੇ, ਗੁਰ ਕਾਰ ਕਮਾਵੇ, ਪੂਰਬ ਹੋਵੇ ਲਿਖਿਆ ਤਾਂ ਸਤਿਗੁਰ ਪਾਵੇ। ਜਿਹੜਾ ਮਨੁੱਖ ਗੁਰੂ ਦੀ ਦੱਸੀ ਕਾਰ ਕਰਦਾ ਹੈ, ਉਸ ਨੂੰ ਇਸੇ ਜੀਵਨ ਵਿੱਚ ਪਰਮਾਤਮਾ ਦਾ ਨਾਮ ਲਾਭ ਮਿਲ ਜਾਂਦਾ ਹੈ। ਪਰ ਗੁਰੂ ਵੀ ਤਦੋਂ ਹੀ ਮਿਲਦਾ ਹੈ ਜੇ ਪਿਛਲੇ ਜਨਮਾਂ ਦੇ ਕੀਤੇ ਹੋਏ ਚੰਗੇ ਕਰਮਾਂ ਦੇ ਸੰਸਕਾਰ ਅੰਦਰ ਮੌਜੂਦ ਹੋਣ। ਪੂਰਬ ਹੋਵੇ ਲਿਖਿਆ ਤਾਂ ਸਤਿਗੁਰ ਪਾਵੇ। ਮਹਾਰਾਜ ਨੇ ਇੱਥੇ ਦੱਸਿਆ, ਪਰ ਗੁਰੂ ਵੀ ਤਦੋਂ ਹੀ ਮਿਲਦਾ ਹੈ ਜੇ ਪਿਛਲੇ ਜਨਮਾਂ ਦੇ ਕੀਤੇ ਹੋਏ ਚੰਗੇ ਕਰਮਾਂ ਦੇ ਸੰਸਕਾਰ ਅੰਦਰ ਮੌਜੂਦ ਹੋਣ। ਹੁਣ ਪਿਛਲੇ ਕਰਮਾਂ ਦੀ ਗੱਲ ਸੁਣ ਲਓ ਜੀ ਧਿਆਨ ਨਾਲ।
ਹੁਣ ਪਿਛਲਾ ਕਰਮ ਆ, ਮਨੁੱਖੇ ਜਨਮ ਤੋਂ ਪਹਿਲਾਂ ਵਾਲੇ ਜਨਮ ਦੀ ਨਹੀਂ ਗੱਲ ਕਰੀ ਗੁਰੂ ਸਾਹਿਬ ਨੇ। ਐਸੇ ਮਨੁੱਖੇ ਜਨਮ ਦੇ ਵਿੱਚ ਹੀ ਪਿਛਲੇ ਕਰਮ, ਜੇ ਅੱਜ 55 ਸਾਲ ਦੀ ਉਮਰ ਆ, ਮੇਰੀ 55 ਸਾਲ ਦੀ ਉਮਰ ਆ, ਵੀ ਜਿਉਂ ਸੁਰਤ ਸੰਭਲੀ ਆ, ਸੂਝੀ ਆਈ ਆ, ਉਦੋਂ ਤੋਂ ਲਾ ਕੇ ਅੱਜ ਤੱਕ, ਅੱਜ ਤੋਂ ਪਹਿਲਾਂ ਉਦੋਂ ਤੋਂ ਲਾ ਕੇ ਫਰਜ਼ ਕੀਤਾ 55 ਸਾਲ ਦੀ ਉਮਰ ਆ, 10 ਸਾਲ ਵਿੱਚੋਂ ਕੱਢ ਦਿਓ, 45 ਸਾਲ। ਅੱਜ ਤੋਂ ਇੱਕ ਦਿਨ ਪਹਿਲਾਂ, ਅੱਜ 3 ਤਰੀਕ ਆ, 2 ਤਰੀਕ ਤੱਕ ਕਹਿ ਲਓ, 2 ਤਰੀਕ 6ਵਾਂ ਮਹੀਨਾ 2025 ਤੱਕ ਜੋ ਵੀ ਪਿਛਲੇ ਜਨਮ ਦੇ ਵਿੱਚ ਕਰਮ ਕਰੇ ਆ, ਉਹਨਾਂ ਕਰਮਾਂ ਦਾ ਫਲ ਪ੍ਰਾਪਤ ਹੁੰਦਾ ਭਾਈ। ਕਿਉਂ ਉਦੋਂ ਪਿੱਛੇ ਜਾਓਗੇ ਤਾਂ ਆਪਾਂ, ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ ਵੀ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਉਹ ਤਾਂ ਫਿਰ ਜਦੋਂ ਸੱਪ ਸੀ, ਬਿਰਖ ਸੀ, ਕੀਟ ਪਤੰਗਾ ਸੀ, ਉਹ ਕਰਮਾਂ ਦੀ ਗੱਲ ਨਹੀਂ ਕਰਦੀ ਗੁਰਬਾਣੀ। ਗੁਰਬਾਣੀ ਇਸੇ ਜਨਮ ਦੀ ਗੱਲ ਕਰਦੀ ਹੈ, ਜਿਹੜੇ ਤੂੰ 55 ਸਾਲ ਭੋਗੀ ਬੈਠਾ, ਇਹ ਤੋਂ ਪਹਿਲਾਂ ਜਿੰਨੇ ਵੀ ਤੇਰੇ ਕਰਮ ਕੀਤੇ ਨੇ ਚੰਗੇ ਮਾੜੇ, ਉਹਨਾਂ ਕਰਮਾਂ ਅਨੁਸਾਰ ਤੈਨੂੰ ਦਾਤ ਮਿਲਣੀ ਆ। ਜੇ ਮਾੜੇ ਥੋੜ੍ਹੇ ਨੇ ਤੇ ਚੰਗੇ ਜ਼ਿਆਦੇ ਨੇ, ਫਿਰ ਤੈਨੂੰ ਗੁਰੂ ਦੀ ਕਿਰਪਾ ਵੀ ਮਿਲ ਜੂ ਭਾਈ। ਜਦੋਂ ਤੂੰ ਗੁਰੂ ਦੀ ਕਿਰਪਾ ਪ੍ਰਾਪਤ ਕਰ ਲਈ, ਗੁਰੂ ਦੇ ਨਾਮ ਨਾਲ ਜੁੜ ਗਿਆ, ਫਿਰ ਉਹ ਪੁਰਾਣੇ ਜਿਹੜੇ ਮਾੜੇ ਕਰਮ ਕੀਤੇ ਆ, ਉਹ ਵੀ ਭਾਈ ਖਤਮ ਕਰ ਦੇਗਾ ਗੁਰੂ। ਗੁਰੂ ਦਾ ਗਿਆਨ ਖਤਮ ਕਰੇਗਾ, ਹੋਰ ਨਹੀਂ ਕੋਈ ਜੋਤਸ਼ੀ, ਪਾਂਡਾ, ਪਾਂਧਾ ਜਾਂ ਕੋਈ ਮਤਲਬ ਚੇਲਾ।